ਕੀਤਾ, ਮਤਲਬ ਯਾਰ ਹੱਦ ਹੋ ਗਈ ਆ ਕਿ ਤੁਸੀਂ ਕਿਹੜੇ ਉਦਘਾਟਨ ਕਰ ਰਹੇ ਹੋ, ਪਰ ਮੈਂ ਨਹੀਂ ਦੇਖਿਆ। ਅੱਛਾ ਚਲੋ, ਜੇ ਮੰਨ ਲਓ ਇੰਨਾ ਹੀ ਥੱਲੇ ਡਿੱਗਣਾ, ਹਲਕਾ ਇੰਚਾਰਜ ਜਾਂ MLA ਕਰ ਲੇ, ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਕੇਜਰੀਵਾਲ ਸਾਹਿਬ, ਮਾਨਯੋਗ ਉਸ ਡਿਪਾਰਟਮੈਂਟ ਦਾ ਮੰਤਰੀ, ਮਾਨਯੋਗ, ਉਹ ਭਰਾਵਾ ਜਾਣ ਦਿਓ, ਕਿਹੜਾ ਮਾਣ ਇਹੋ ਜਿਹਾ ਮਾਨ ਸੁੱਟਤਾ ਥੱਲੇ ਕਿ ਤੁਸੀਂ ਤਾਂ ਮਾਣ ਹੀ ਗਵਾਤਾ ਯਾਰ, ਤੁਸੀਂ ਕੁਰਸੀ ਦਾ ਮਾਣ ਗਵਾਤਾ।
ਅੱਛਾ ਪਾੜਾ ਸਾਹਿਬ, ਇਸ ਮਾਮਲੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਥੋੜੀ ਕਲੈਰਿਟੀ ਦੇ ਦਿਓ ਕਿ ਇਹ ਗਬਨ ਨੂੰ ਲੈ ਕੇ ਜਿਹੜੀ ਕਾਰਵਾਈ ਕੀਤੀ ਗਈ ਹੈ ਜਾਂ ਜਾਂ ਕੰਡੀਸ਼ਨਾਂ ਨੂੰ ਲੈ ਕੇ ਕੀਤੀ ਗਈ ਹੈ?
ਨਾ ਜੀ, ਨਾ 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 ਨਾ, ਨੋ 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 ਨੋ, ਕੋਈ ਗਬਨ ਗੁਬਨ ਦੀ ਕਾਰਵਾਈ ਨਹੀਂ। ਗਬਨ ਕਾਹਦਾ ਕੀ ਹੋਇਆ? ਹੋਇਆ ਹੀ ਨਹੀਂ। ਤੇ 409 ਤੇ ਫਿਰ 420 ਲੱਗਦੀ।
ਐਸਐਸਪੀ ਸਾਹਿਬ ਨੂੰ ਮਿਲੇ ਸੀ, ਕੀ ਗੱਲਬਾਤ ਹੋਈ ਤੁਹਾਡੀ, ਕਾਹਦਾ ਪਰਚਾ ਜਿਹੜਾ ਹੋਇਆ?
ਮੈਂ ਦੱਸਿਆ ਤੁਹਾਨੂੰ, 409 ਲਾਈ ਆ ਔਰ ਉਹਦੇ ਚ ਜਿਹੜਾ ਡਿਪਾਰਟਮੈਂਟ ਨੇ ਲਿਖ ਕੇ ਭੇਜਿਆ, ਕੋਆਪਰੇਟਿਵ ਡਿਪਾਰਟਮੈਂਟ ਨੇ ਇਹ ਕਿਹਾ ਕਿ ਜਿਵੇਂ ਮੰਨ ਲਓ ਸੁਸਾਇਟੀ ਆ, ਉਹਦਾ ਇਹਨਾਂ ਦੀ ਸੁਸਾਇਟੀ ਆ ਗੁਰੀਆਂ, ਉਹਦੇ ਵਿੱਚ 8 ਲੱਖ ਰੁਪਇਆ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜੇ ਦੁੱਧ ਪਾਉਂਦੇ ਆ ਉਹਨਾਂ ਨੂੰ ਨਹੀਂ ਦਿੱਤੇ, ਇਨਸੈਂਟਿਵ ਨਹੀਂ ਦਿੱਤੇ।
ਜੀ ਜੀ ਨਹੀਂ ਦਿੱਤੇ।
ਉਹ ਨਹੀਂ ਨਹੀਂ, ਇਹਨਾਂ ਨੇ ਇਹ ਕਿਹਾ ਕਿ ਉਹ ਖਾਤੇ 'ਚ ਨਹੀਂ ਪਾਏ,
ਕੈਸ਼ ਦਿੱਤੇ ਆ?
ਜੀ ਜੀ
ਪਰ ਉਹਦੇ ਵਿੱਚ ਮੋਡ ਆਫ ਪੇਮੈਂਟ ਕੀ ਆ? ਜਾਂ ਖਾਤਾ ਜਾਂ ਕੈਸ਼। ਜਦੋਂ ਦੁੱਧ ਪਾਉਂਦੇ ਆ, ਕੈਸ਼ ਵੀ ਲੈ ਲੈਂਦੇ ਆ ਤੇ ਅਸੀਂ ਖਾਤੇ 'ਚ ਵੀ ਪਾ ਲੈਂਦੇ ਆ।
ਹੁਣ ਆੜਤੀਆ ਕੋਈ ਨਹੀਂ ਐਡਵਾਂਸ
ਜੇ ਤੁਸੀਂ ਮੇਰੇ ਤੋਂ ਦੁੱਧ ਪਾ ਰਹੇ ਹੋ ਤੇ ਮੈਨੂੰ ਪਲਾਂਟ ਤੁਹਾਡੇ 10 ਬੰਦਿਆਂ ਦਾ ਪੈਸੇ ਮੈਨੂੰ ਪਾਤੇ, ਮੇਰਾ mode of payment that can be a through account and that can be a cash। ਤੇ ਜੇ ਮੈਂ ਤੁਹਾਨੂੰ ਨਹੀਂ ਦਿੰਦਾ ਤੇ ਢਿੱਡ ਪੀੜ ਕਿਹਦੇ ਹੋਣੀ ਚਾਹੀਦੀ ਹੈ? ਤੁਹਾਡੇ। ਮੈਂ ਦੇ ਦਿੱਤੇ, ਤੁਸੀਂ ਲੈ ਲਏ, ਤੇ ਢਿੱਡ ਪੀੜ ਇਹਨਾਂ ਦੀ ਕਿੱਥੋਂ ਹੋ ਗਈ ਬਈ? ਇਹੀ ਕੇਸ ਸੀ, ਇਹ ਤੋਂ ਇਲਾਵਾ ਕੋਈ ਕੇਸ ਨਹੀਂ।
ਐਸਐਸਪੀ ਸਾਹਿਬ ਨਾਲ ਫਿਰ ਤੁਹਾਡੀ ਕੀ ਗੱਲਬਾਤ ਹੋਈ?
ਐਸਐਸਪੀ ਸਾਹਿਬ ਨੇ ਤੇ ਕਿਹਾ ਵੀ ਗਲਤ ਆ, ਜੋ ਹੋਇਆ ਗਲਤ ਆ, ਸਾਨੂੰ ਲਿਖ ਕੇ ਨਾ ਭੇਜਤਾ ਐਸਐਚਓ ਨੂੰ। ਉਹਨਾਂ ਨੇ ਬਥੇਰਾ ਜੋ ਕਹਿਣਾ ਸੀ ਕਿਹਾ, ਬਟ ਅਲਟੀਮੇਟਲੀ ਜੋ ਗਲਤ ਹੋ ਗਿਆ ਉਹ ਤੇ ਕਰਤਾ ਨਾ। ਇਹੋ ਐਸਐਚਓ ਨੇ ਉਦੋਂ ਗੰਦ ਪਾਇਆ, ਇਹੋ ਹੁਣ ਪਾਇਆ। ਤੇ ਜੋ ਐਸਐਚਓ, ਤੁਹਾਨੂੰ ਪੱਤਰਕਾਰਾਂ ਨੂੰ ਕਿਹੜਾ ਭੁਲੇਖਾ ਕੀ ਕਰ ਰਿਹਾ ਉੱਥੇ ਹੋਟਲਾਂ 'ਚ? ਚੱਲ ਜਾਓ ਉੱਥੇ ਬਾਈਪਾਸ ਤੇ ਹਰਦੋਸ਼ਨੀ ਵਾਲੇ ਰੋਡ ਤੇ ਜਿਹੜੇ ਹੋਟਲ ਨੇ, ਜਦੋਂ ਮਰਜ਼ੀ ਜਾ ਕੇ ਰੇਡ ਕਰ ਲਓ। ਇਹ ਉੱਥੇ ਜਾ ਕੇ ਬੈਠਾ ਹੁੰਦਾ ਇਹਨਾਂ ਦੀ ਛਤਰ ਛਾਇਆ ਤੇ ਜੋ ਉੱਥੇ ਲੋਕ ਰੋਂਦੇ ਨੇ ਮੇਰੇ ਕੋਲ, ਮੈਂ ਕਿਹਾ ਯਾਰ ਮੈਂ ਕਿਹਨੂੰ ਦੱਸਾਂ ਜਾ ਕੇ?
ਸਾਰੇ ਗਲਤ ਕੰਮ ਹੋਟਲ 'ਚ।
ਸਾਰੇ ਗਲਤ ਕੰਮ ਉੱਥੇ ਚੱਲ ਰਹੇ ਆ। ਔਰ ਮੈਂ ਜੇ ਦੱਸਾਂ ਕਿ ਅਫਸਰ ਨੂੰ, ਉਹਨੇ ਕਹਿਣਾ ਵੀ ਸ਼ਿਕਾਇਤ ਆ ਗਈ ਉਹ ਤੇ ਥੋੜਾ ਯਾਰ ਸੰਭਲ ਕੇ ਕਰੀ। ਅਸੀਂ ਐਵੇਂ ਹੀ ਸ਼ਿਕਾਇਤ ਕਰੀਏ? ਜਿੱਦਣ ਹੱਥ ਪਾਉਂਗਾ ਐਸਾ ਪਾਉਂ, ਗਿੱਟਿਆਂ ਤੋਂ ਭੜਕਾ ਕੇ ਮਾਰਾਂਗਾ ਇਹਨਾਂ ਲੋਕਾਂ ਨੂੰ।
ਹੁਣ ਅੱਗੇ ਦੀ ਕੀ ਰਣਨੀਤੀ ਹੈ? ਹੁਣ 8 ਵਜੇ ਦਾ ਬਲੈਕ ਆਊਟ ਦਾ ਕਰ ਦਿੱਤਾ ਗਿਆ ਧਰਨਾ ਇੱਥੇ।
ਬਲੈਕ ਆਊਟ ਆ, ਮੈਂ ਤੇ ਰਹਿਣਾ ਜੀ ਇੱਥੇ, ਔਰ ਇੱਥੋਂ ਥੋੜੀ ਦੇਰ ਬਾਅਦ ਐਸਐਸਪੀ ਦੇ ਘਰ ਗਾੜੀ ਭਾਵੇਂ ਮੰਜੀ ਡਾਹ ਕੇ ਸੌਂ ਜਾ ਬੂਹੇ ਗਾੜੀ, ਮੈਨੂੰ ਫੜ ਕੇ ਅੰਦਰ ਦੇ ਦੇਣ, ਜਿੱਥੇ ਮੇਰਾ ਚੇਅਰਮੈਨ ਆ ਉੱਥੇ ਮੈਨੂੰ ਵੀ ਸੁੱਟ ਦੇਣ। ਗੱਲ ਇੰਨੀ ਕੁ ਹੈ।
ਸਾਡਾ MLA ਕੱਲਾ ਨਹੀਂ ਸੌਂਏਗਾ।
ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ 84 ਸਾਲ ਦੇ ਜਿਹੜੇ ਸਾਡੇ ਚੇਅਰਮੈਨ ਆ ਮਿਲਕ ਪਲਾਂਟ ਗੁਰਦਾਸਪੁਰ ਸੁਰਿੰਦਰ ਸ਼ਰਮਾ ਜੀ, ਉਹਨਾਂ ਤੇ 409 ਦਾ ਜਿਹੜਾ ਕਿ ਮੁਲਾਜ਼ਮ ਤੇ ਧਾਰਾ ਲੱਗਦੀ ਹੈ, ਉਹ ਇਸ ਐਸਐਚਓ ਸਦਰ ਨੇ ਨਜਾਇਜ਼ ਪਰਚਾ ਦੇ ਕੇ ਵਿਦਆਊਟ ਕੋਈ ਮਤਲਬ ਜਿਹੜਾ ਇਹਨਾਂ ਨੇ ਪੁਲਿਸ ਨੇ ਇਹ ਬਹਾਨਾ ਰੱਖਿਆ ਵੀ ਸਾਨੂੰ ਤੇ ਥੱਲੇ ਇੰਸਪੈਕਟਰ ਤੇ AR ਨੇ ਲਿਖ ਕੇ ਭੇਜਿਆ। ਕੋਆਪਰੇਟਿਵ ਡਿਪਾਰਟਮੈਂਟ ਨੂੰ ਜਿੰਨਾ ਅਸੀਂ ਚੰਗੀ ਤਰ੍ਹਾਂ ਸਮਝਦੇ ਆ, ਇਹ ਜਦੋਂ ਇਨਕੁਆਇਰੀ ਹੁੰਦੀ ਆ ਬਕਾਇਦਾ, ਜਿਹਦੇ ਖਿਲਾਫ ਹੁੰਦੀ ਉਹਨੂੰ ਮੌਕਾ ਦੇਣਾ ਪੈਂਦਾ, ਉਹਨੂੰ ਸੱਦਣਾ ਪੈਂਦਾ, ਉਹਨੂੰ ਚਿੱਠੀ ਪੱਤਰ ਕੱਢਣਾ ਪੈਂਦਾ ਵੀ ਤੇਰੇ ਖਿਲਾਫ ਆਹ ਸਾਨੂੰ ਐਵੀਡੈਂਸ ਆ, ਗੁਨਾਹ ਮਿਲਿਆ, ਕਿ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹੋ। ਉਹਨਾਂ ਨੇ ਕੋਈ ਚਿੱਠੀ ਨਹੀਂ ਕੱਢੀ, ਕੋਈ ਚੇਅਰਮੈਨ ਨੂੰ ਬੁਲਾਇਆ ਨਹੀਂ ਔਰ ਜਿਨ੍ਹਾਂ ਦਾ ਕੋਈ ਤੁਕ ਹੀ ਨਹੀਂ ਬਣਦਾ ਉਹ ਚਾਰ ਪੰਜ ਚੀਜ਼ਾਂ ਵਿੱਚ ਐਵੇਂ ਪਾਤੀ ਹੈ ਜਿਨ੍ਹਾਂ ਦਾ ਕੋਈ ਤਲੁਕਾਤ ਨਹੀਂ। ਮੈਂ ਐਸਐਸਪੀ ਸਾਹਿਬ ਨੂੰ ਬਹਿ ਕੇ ਕੱਲੀ ਕੱਲੀ ਗੱਲ ਤੇ ਡਿਸਕਸ ਕਰਕੇ ਆਇਆ। ਉਹ ਕਹਿੰਦੇ ਸਾਨੂੰ ਡਿਪਾਰਟਮੈਂਟ ਨੇ ਲਿਖਤਾ, ਅਸੀਂ ਪਰਚਾ ਦੇ ਦਿੱਤਾ। ਹਾਲਾਂਕਿ ਮੈਨੂੰ ਪਤਾ ਇੱਕ ਮਹੀਨੇ ਤੋਂ ਪਰਚਾ ਇਸ ਐਸਐਚਓ ਕੋਲ ਪਿਆ ਸੀਗਾ, ਗਲਤ ਪਰਚਾ ਸੀ, ਇਹ ਕਰਦੇ ਨਹੀਂ ਸੀ। ਉੱਥੇ ਪਹਿਲਾਂ ਇੱਕ ਇੰਸਪੈਕਟਰ ਕੋਆਪਰੇਟਿਵ ਲਾਇਆ ਸੀ ਜਿਹਨੂੰ ਇਹਨਾਂ ਕਿਹਾ ਪਰਚਾ ਕਰ, ਖਿਲਾਫ ਲਿਖ, ਉਹਨੇ ਲਿਖਿਆ ਨਹੀਂ, ਇਹਨਾਂ ਉਹਨੂੰ ਬਦਲਤਾ। ਫਿਰ ਲਵਜੀਤ ਆ ਜਿਹਨੇ ਸਰਪੰਚੀ ਦੇ ਕਾਗਜ਼ ਮੇਰੇ 15 ਦੇ 15 ਪਿੰਡ ਉਹਦੇ ਕੋਲ ਜਿਹਨੇ ਉਹ ਰਿਜੈਕਟ ਕੀਤੇ ਵਿੱਚੇ ਮੈਂਬਰ ਪੰਚਾਇਤਾਂ ਦੇ, ਉਹਨੂੰ ਇਹਨਾਂ ਨੇ ਲਾਇਆ ਔਰ ਉਹਨੇ ਜਿਹੜੀ ਉਹ ਰਿਪੋਰਟ ਬਣਾਤੀ ਔਰ ਉਹਦੇ 'ਚ ਵੀ ਉਹਨੇ ਐਂਡ 'ਚ ਇਹ ਲਿਖਿਆ ਕਿ 90 ਦਿਨ ਜਿਹੜੇ ਹੋ ਗਏ ਆ, ਇਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ। ਜੇ ਉਹ ਵੀ ਪੜ੍ਹੋਗੇ ਨਾ ਤੇ ਪਰਚਾ ਉਹ ਵੀ ਨਹੀਂ ਬਣਦਾ। ਅਖੀਰ 'ਚ ਉਹਨੇ ਇੱਕ ਸ਼ਬਦ ਲਿਖਿਆ ਕਿਉਂਕਿ ਉਹਨੂੰ ਲਿਖਣਾ ਪੈਣਾ ਸੀ। ਔਰ ਇਹ ਗੱਲਾਂ ਤੇ ਮੇਰੀ ਡੇਢ ਘੰਟਾ ਐਸਐਸਪੀ ਸਾਹਿਬ ਨਾਲ ਗੱਲ ਹੋਈ। ਉਹਨਾਂ ਨੇ ਐਸਐਚਓ ਨੂੰ ਬਹੁਤ ਝਾੜਿਆ, ਬਹੁਤ ਝਾੜਿਆ, ਮਤਲਬ ਮੈਂ ਜੇ ਸ਼ਬਦ ਨਹੀਂ ਦੱਸ ਸਕਦਾ। ਪਰ ਕੀ ਐਸਐਸਪੀ ਸਾਹਿਬ ਤੁਹਾਨੂੰ ਨਹੀਂ ਸੀ ਪਤਾ ਤੁਹਾਡਾ ਐਸਐਚਓ ਬਿਨਾਂ ਤੁਹਾਡੇ ਸਹਿਮਤੀ ਤੋਂ ਬਿਨਾਂ ਦੱਸੇ ਨਜਾਇਜ਼ ਪਰਚਾ ਕਰ ਰਿਹਾ? That means ਤੁਹਾਡਾ ਫੇਲੀਅਰ ਆ ਕਿ ਤੁਹਾਡਾ ਐਸਐਚਓ ਤੁਹਾਨੂੰ ਪੁੱਛ ਹੀ ਨਹੀਂ ਰਿਹਾ। ਇਹ ਉਹ ਐਸਐਚਓ ਆ ਜਿਹੜਾ 3-4 ਸਾਲ ਤੋਂ ਇੱਥੇ ਲੱਗਿਆ ਹੋਇਆ। ਇਹ ਉਹ ਐਸਐਚਓ ਆ ਜਿਹਨੇ ਜੀਵਨ ਉੱਥੇ ਚੌਂਕੀ ਇੰਚਾਰਜ ਨਾਲ ਰਲ ਕੇ ਤੇ ਉੱਥੇ ਮੈਡੀਕਲ ਸਟੋਰ ਤੇ ਪੈਸੇ ਲੈਂਦੇ ਸੀ, ਨਸ਼ੇ ਵੇਚਣ ਵਾਲਾ ਜੀਵਨ ਜਿਹੜਾ ਉੱਥੇ। ਜਦ ਅੱਜ ਆ ਜਾਓ ਮੇਰੇ ਨਾਲ ਲਾਈਵ ਆ ਜਾਓ, ਐਸਐਸਪੀ ਸਾਹਿਬ ਆ ਜਾਣ, ਜੇ ਸਾਰਾ ਇਲਾਕਾ ਉੱਥੇ ਚੀਕਾਂ ਮਾਰਨਾ ਉੱਠੇਗਾ ਤੇ ਗੱਲ ਕਰਿਓ। ਈਵਨ ਪੁਲਿਸ ਵਾਲੇ ਸੀਨੀਅਰ ਅਫਸਰ, ਮੈਂ ਨਾਂ ਨਹੀਂ ਲੈਂਦਾ, ਉਹ ਜਾਣਦੇ ਨੇ ਐਂਡ ਦੇ ਐਡਮਿਟਡ ਕਿ ਉਸ ਮੈਡੀਕਲ ਸਟੋਰ ਦੇ ਉੱਤੇ ਠੀਕ ਹੈ ਇਹ ਪੈਸੇ ਲੈਂਦਾ ਰਿਹਾ। ਔਰ ਹੁਣ ਵੀ ਇਹ ਐਸਐਚਓ ਜੋ ਕਰਦਾ ਮੈਂ ਦੱਸ ਕੇ ਆਇਆ। ਉਹੀ ਬੰਦਾ 3-4 ਸਾਲ ਤੋਂ ਟਿਕ ਸਕਦਾ ਜਿਹੜਾ ਪੈਸੇ ਦਿੰਦਾ, ਜਿਹੜਾ ਇਹੋ ਜਿਹੇ ਹਲਕੇ ਹੋਏ ਇੰਚਾਰਜਾਂ ਨੂੰ ਪੈਸੇ ਦਿੰਦਾ। ਉਹੀ ਬੀਡੀਓ ਜਿਹੜਾ ਚੋਰ ਇੱਥੇ ਲਾਇਆ ਸੀਗਾ ਜਿਹਨੂੰ ਮੈਂ ਸਸਪੈਂਡ ਕਰਾਇਆ, ਉਹੀ ਬੀਡੀਓ ਇੱਥੇ ਲਾ ਲਾ ਕੇ ਬਾਰ-ਬਾਰ ਲਾਇਆ ਔਰ ਜੋ ਉਹਨੇ ਕੀਤਾ ਉਹਨੂੰ ਫੇਰ ਇਹ ਸ਼ੈਲਟਰ ਕਰਦਾ ਸੀ। ਕਿਉਂ, ਵਾਏ, ਕੀ ਇੰਨਾ ਮਿੱਠਾ ਇਹਨਾਂ ਲੋਕਾਂ ਦੇ ਨਾਲ? Because ਕਿ ਮੂੰਹ ਪਿਆ ਹੋਇਆ ਵੀ ਪਹਿਲਾਂ ਉੱਥੇ ਐਸਐਸ ਬੋਰਡ ਦੇ ਵਿੱਚ ਮਾਲ ਖੱਟਾ, ਹੁਣ ਇੱਥੇ ਖਾਧੋ। ਸੋ ਇਸ ਕਰਕੇ ਮੈਂ ਇਹ ਸਮਝਦਾ ਕਿ ਇਹ ਜਿਹੜਾ ਟੋਟਲੀ ਫਾਲਸ ਕੇਸ ਇੱਕ 84 ਸਾਲ ਦੇ ਬਜ਼ੁਰਗ ਨਾਲ ਕੀਤਾ। He is a hypertension patient, he is a heart patient, he is a BP patient. ਉਹਦੇ ਗੋਡੇ ਸੁੱਜੇ ਹੋਏ ਆ, he cannot walk even properly. ਯਾਰ ਤੁਸੀਂ ਉਸ ਬੰਦੇ ਤੇ ਉਹਨੂੰ ਪਲਾਂਟ ਚੋਂ ਨਿਕਲ ਰਿਹਾ ਤੇ ਉਹਨੂੰ ਚੱਕ ਕੇ ਗੱਡੀ 'ਚ ਪਾ ਕੇ ਲੈ ਆਏ। ਉਹ is he a terrorist? ਉਹ ਟੈਰਰਿਸਟ ਹੀ ਹੈ। ਜਦੋਂ ਤੂੰ ਉਹਦਾ ਕਹੋ ਵੀ ਆ ਜਾਓ, ਅਸੀਂ ਛੱਡ ਆਉਂਦੇ।
ਇੰਨੀ ਮਤਲਬ ਘਿਨਾਉਣੀ ਹਰਕਤ ਇਸ SHO ਨੇ, ਜਦੋਂ ਪਿਛਲੀ ਵਾਰ ਵੀ ਹੋਇਆ ਸੀ ਕੰਮ, ਜਦੋਂ ਉੱਥੇ ਕੂੜੇ ਵਾਲਾ ਡੰਪ ਦਾ ਕੰਮ ਸੀਗਾ ਤੇ ਮੁਲਾਜ਼ਮਾਂ ਨੂੰ ਕੁੱਟ ਪਈ, ਇਸ SHO ਨੇ ਜਿਨ੍ਹਾਂ ਨੇ ਕੁੱਟਿਆ ਉਹਨਾਂ ਨੂੰ ਕੁਝ ਨਹੀਂ ਕਿਹਾ। ਕਮੇਟੀ ਦੇ ਮੁਲਾਜ਼ਮ, ਸੀਨੀਅਰ ਮੁਲਾਜ਼ਮ, ਜਿਹੜਾ ਕਿ ਰੋ ਪਿਆ ਅੱਖਾਂ 'ਚ ਵੀ ਸਾਰੀ ਜ਼ਿੰਦਗੀ ਨੌਕਰੀ ਕਰਦੇ ਹੋ ਗਿਆ, ਤੇ ਸਾਨੂੰ SHO Gypsy 'ਚ ਪਾ ਕੇ ਲੈ ਗਿਆ। ਉਦੋਂ DIG ਸਾਹਿਬ, SSP ਸਾਹਿਬ, SP ਸਾਹਿਬ ਸਾਰਿਆਂ ਦੇ ਵਿੱਚ ਪਏ। ਮੇਰੇ ਕੋਲ ਆਣ ਕੇ ਘਰ ਗੱਲਬਾਤ ਹੋਈ। ਮੈਨੂੰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਤੁਸੀਂ ਜਿਹੜਾ ਕੂੜਾ ਚੱਕੋ ਤੁਸੀਂ, ਅਸੀਂ ਕੱਲ੍ਹ ਇਹਦਾ ਪਰਚਾ ਕਰ ਦਿਆਂਗੇ। ਮੈਂ ਕਿਹਾ ਜੀ ਠੀਕ ਆ। ਅੱਜ ਤੱਕ ਉਹ ਪਰਚਾ ਨਹੀਂ ਹੋਇਆ। ਅਸੀਂ ਫਿਰ ਵੀ ਮਿੱਟੀ ਪਾਈ ਯਾਰ, ਛੋਟੇ ਛੋਟੇ ਗੱਲਾਂ ਤੇ ਚੰਗੇ ਨਹੀਂ ਲੱਗਦੇ ਅਸੀਂ ਵੀ ਪੁਲਿਸ ਨੂੰ ਵੀ ਤੰਗ ਕਰੀਏ ਤੇ ਅਸੀਂ ਵੀ ਤੰਗ ਹੋਈਏ। ਹੁਣ ਵੀ ਤੁਹਾਨੂੰ ਪਤਾ ਯਾਰ, ਮੈਂ 4-5 ਮਹੀਨੇ ਤੋਂ ਸਾਇਲੈਂਟ ਬੈਠਾ ਹੋਇਆ। ਕੋਈ ਮੇਰੀ ਸਵਾਏ ਕਿਤੇ ਭੋਗ ਆ ਗਿਆ, ਕਿਤੇ ਕੋਈ ਪ੍ਰੋਗਰਾਮ ਆ ਗਿਆ, ਮੈਂ ਆਪਦੇ ਆਪ ਦਾ ਜੋ ਮੇਰਾ ਫਰਜ਼ ਉਹ ਨਿਭਾ ਰਿਹਾ। ਮੇਰਾ ਕੋਈ ਕਿਸੇ ਨਾਲ ਉਹ ਨਹੀਂ ਸੀ ਵੀ ਮੈਂ ਕਿਸੇ ਨੂੰ ਤੰਗ ਕਰ ਰਹੇ ਮੇਰੇ ਵਰਕਰ ਜਾਂ ਨੋ। ਸੁੱਤੇ ਪਿਆਂ ਨੂੰ ਇਸ ਬੰਦੇ ਦੇ ਉੱਤੇ ਪਰਚਾ ਕਰ ਲਿਆ ਤੇ ਉਹਦੇ ਤੇ ਨਜਾਇਜ਼ ਪਰਚਾ ਹੈ, ਜਿਹਦੇ ਸਬੰਧ ਚ ਸਾਰੇ ਡਾਇਰੈਕਟਰ ਔਰ ਸਾਰੇ ਇੱਥੇ ਇਕੱਠੇ ਹੋਏ ਆ। ਬਲਜੀਤ ਸਿੰਘ ਪਾੜਾ ਜੋ ਇੱਥੋਂ ਦੇ ਵੀ ਡਾਇਰੈਕਟਰ ਨੇ ਔਰ ਪੰਜਾਬ ਦੇ ਵੀ ਡਾਇਰੈਕਟਰ ਨੇ, ਸਾਰੇ ਪੰਜਾਬ ਦੇ ਡਾਇਰੈਕਟਰਾਂ ਦੇ ਵੀ ਟੈਲੀਫੋਨ ਆ ਗਏ ਆ। ਔਰ ਇਹ ਜੇਕਰ ਕੋਈ ਸਹੀ ਫੈਸਲਾ SSP ਸਾਹਿਬ ਵੱਲੋਂ ਨਹੀਂ ਲਿਆ ਗਿਆ ਤੇ ਸਵੇਰ ਤੋਂ ਜਿਹੜਾ ਪੂਰੇ ਪੰਜਾਬ ਦੇ ਪਲਾਂਟਾਂ ਦੇ ਵਿੱਚ ਵੀ ਜਿਹੜਾ ਪ੍ਰੋਗਰਾਮ ਲੀਕ ਉੱਥੇ ਵੀ ਬੰਦ ਕਰਾਂਗੇ, ਪਲਾਂਟ ਸਾਰੇ ਧਰਨੇ ਦੇਵਾਂਗੇ ਔਰ ਸਾਰਾ ਦੁੱਧ ਜਿਹੜਾ ਜਿਹੜਾ ਖਰਾਬ ਹੋਏਗਾ, ਨਹੀਂ ਚੁੱਕਿਆ ਜਾਏਗਾ, ਉਹ SSP Gurdaspur ਤੇ SHO ਜ਼ਿੰਮੇਵਾਰ ਹੋਏਗਾ, ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਔਰ ਸਵੇਰ ਤੋਂ ਜਿਹੜਾ ਕੂੜੇ ਦੀ ਜਗ੍ਹਾ 1 ਸਾਲ ਤੋਂ ਸਾਨੂੰ ਨਹੀਂ ਦਿੱਤੀ ਜਾ ਰਹੀ, ਬਾਰ-ਬਾਰ ਬਾਰ-ਬਾਰ ਅਸੀਂ ਕਹਿ ਰਹੇ ਹਾਂ। ਉਦੋਂ ਵੀ ਇਸ SHO ਦੇ ਤੇ ਇਸ ਹਲਕਾ ਇੰਚਾਰਜ ਕਰਕੇ ਜਿਹੜਾ ਕੰਮ ਖਰਾਬ ਹੋਇਆ ਸੀ, ਹੁਣ ਵੀ ਇਹਨਾਂ ਦੋਵਾਂ ਕਰਕੇ ਹੋਇਆ। ਸੋ ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਕਹਿਣਾ ਯਾਰ, ਸਾਡੀ ਵੀ ਕੋਈ ਥੋੜੀ ਜਿਹੀ ਮਜਬੂਰੀ ਸਮਝੋ। ਜੇ ਰਾਜਨੀਤੀ ਕਰਨੀ ਹੋਵੇ ਤੇ ਅਸੀਂ ਬੜੇ ਆਰਾਮ ਨਾਲ ਕਰ ਸਕਦੇ ਸੀ, 2 ਮਹੀਨੇ ਬਾਅਦ, 4 ਮਹੀਨੇ ਬਾਅਦ, 6 ਮਹੀਨੇ ਬਾਅਦ, 8 ਮਹੀਨੇ ਬਾਅਦ, ਪਰ ਅਸੀਂ 1 ਸਾਲ ਤੋਂ ਕੋਈ ਰਾਜਨੀਤੀ ਨਹੀਂ। ਅਸੀਂ ਆਪ ਦਾ ਸਿਰ ਉਡਾ ਕੇ ਉਹ ਕੂੜਾ ਚੱਕਿਆ, ਅੱਜ ਵੀ ਚੱਕ ਰਹੇ ਸੀ। ਪਰ ਬਾਰ-ਬਾਰ ਬਾਰ-ਬਾਰ ਅੱਜ ਜਦੋਂ ਨਵੇਂ ADC ਸਾਹਿਬ ਆਏ, ਉਹਨਾਂ ਨੂੰ ਵੀ ਮਿਲ ਕੇ ਆਏ ਵੀ ਸਾਰਾ ਪ੍ਰੋਬਲਮ ਆ ਰਹੀ ਆ, ਅੱਜ ਸਰਪੰਚ ਹੁਣ ਹੱਥ ਖੜੇ ਕਰ ਗਿਆ, ਕਿੱਥੇ ਜਾਈਏ? ਪਰ ਨਹੀਂ ਕੋਈ ਸੁਣਵਾਈ, ਉਧਰ ਕੋਈ ਕਿਸੇ ਦਾ ਕੋਈ ਧਿਆਨ ਨਹੀਂ, ਉਧਰ ਕਿਸੇ ਦਾ ਕੋਈ ਧਿਆਨ ਨਹੀਂ, ਨਾ ਇਹਦਾ ਧਿਆਨ। ਔਰ ਉਹ ਜਿਹੜਾ ਕੂੜਾ ਉਹ ਦੱਸ ਦਿੰਦੇ ਆ ਸਾਰੇ ਸ਼ਹਿਰ ਵਾਸੀਆਂ ਨੂੰ, ਹੱਥ ਜੋੜ ਕੇ ਮੈਂ ਮਾਫੀ ਮੰਗ ਲੈਣਾ ਕਿ ਸਵੇਰੇ ਅਸੀਂ ਗੱਡੀਆਂ ਜੋ ਜਿੰਨੀਆਂ ਹੈਗੀਆਂ ਉਹ ਅਵੇਲੇਬਲ ਉਹ ਭਰਾਂਗੇ, ਭਰ ਕੇ ਅਸੀਂ ਜਿੱਥੇ ਵੀ DC ਸਾਹਿਬ ਕਹਿਣਗੇ, SSP ਸਾਹਿਬ ਕਹਿਣਗੇ, ਅਸੀਂ ਉੱਥੇ ਲਾ ਦਾਂਗੇ। We will not take any other action ਕਿ ਅਸੀਂ ਇਹਨੂੰ ਕੂੜੇ ਨੂੰ ਖਿਲਾਰਾਂਗੇ, ਨੋ, ਉਹ ਸਾਡਾ ਕੋਈ ਮੰਤਵ ਨਹੀਂ ਆ। ਪਰ ਕੂੜਾ ਲੋਡ ਕਰਕੇ ਜਿੱਥੇ ਕਹਿਣਗੇ ਉੱਥੇ ਲਾ ਦਾਂਗੇ। ਜਦੋਂ ਜਦੋਂ ਉਹ ਖਾਲੀ ਕਰਾ ਦਿਆ ਕਰਨਗੇ, ਅਸੀਂ ਅਗਲਾ ਕੂੜਾ ਚੱਕ ਲਿਆ ਕਰਾਂਗੇ। ਔਰ ਜੇਕਰ ਉਹ ਕੂੜੇ ਦਾ ਇੰਤਜ਼ਾਮ ਨਹੀਂ ਕਰਦੇ, ਸ਼ਹਿਰ ਦੇ ਵਿੱਚ ਕੋਈ ਬਿਮਾਰੀ ਫੈਲਦੀ ਆ, ਸ਼ਹਿਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਹਾਈਜੀਨਿਕ ਜਿਹੜੀ ਇਹ ਚੀਜ਼ ਅਨਹਾਈਜੀਨਿਕ ਕਰਕੇ ਕਿਸੇ ਤਰ੍ਹਾਂ ਦਾ ਵੀ ਕੋਈ ਲੋਕਾਂ ਨੂੰ ਮੁਸ਼ਕਲ ਆਉਂਦੀ ਆ, solely police department, SSP Sahib and SHO and all other officer, deputy commissioner Sahib, they all will be responsible for this. ਅਸੀਂ ਇਸ ਕਰਕੇ ਆਪਦੀ ਜ਼ਿੰਮੇਵਾਰੀ ਲਿਖਤੀ ਤੌਰ ਤੇ ਆਲਰੇਡੀ ਕਈ ਵਾਰ ਦੇ ਚੁੱਕੇ ਹਾਂ। ਸੋ ਸੋਲਲੀ ਰਿਸਪੌਂਸਿਬਿਲਟੀ ਜਿਹੜੀ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਹੋਏਗੀ।
ਬੜਾ ਸਾਹਿਬ, ਜਿਹੜੇ ਆ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਜਾ ਰਹੇ ਆ, ਰੋਜ਼ ਕਿਤੇ ਨਾ ਕਿਤੇ ਖਬਰ ਕਰਦੇ ਕਿ ਇਹ ਉਦਘਾਟਨ
ਤੇਰੇ ਘਰ ਨਵੀਂ ਫਲੱਸ਼ ਬਣ ਡਈ, ਬੂਹਾ ਮਾਰ ਕੇ ਤੇਰੇ ਵੀ ਲਾ ਦੇਣੇ ਬੂਹੇ।
ਨਹੀਂ ਨਹੀਂ, ਜਿਹੜੇ ਕੂੜਾ ਵਾ, ਪਰ ਉਹਦੇ ਤੇ ਧਿਆਨ ਜਿਹੜਾ ਨਹੀਂ ਇਹਨਾਂ ਵੱਲੋਂ ਦਿੱਤਾ ਜਾ ਰਿਹਾ। ਗਲੀਆਂ ਦੇ ਬਾਹਰ ਵੀ ਕੂੜਾ ਲੱਗਾ ਵਾ, ਲੋਕੀ ਉੱਥੇ ਆਪਣੇ ਲਾਗੇ ਸੁੱਟਦੇ ਆ, ਕਿਤੇ ਲੱਗੇ ਆ, ਪਰ ਉਹਨਾਂ ਵੱਲ ਕੋਈ ਧਿਆਨ ਨਹੀਂ
ਜਾ ਕੇ।
ਯਾਰ, ਮੇਰੀ ਗੱਲ ਸੁਣੋ, ਤੁਹਾਨੂੰ ਇਹ ਗੱਲ ਦਾ ਪਤਾ, ਇਹਨਾਂ ਦੀ ਇੰਨੀ ਕਿਰਕਰੀ ਹੋਈ ਇਹਨਾਂ ਤੋਂ ਘੱਟ।
ਉਦਘਾਟਨ ਕਰਨ